1500 ਜੀਰੀ ਝਾੜ ਰਹੇ ਹਾਂ।
ਮਾਨ ਕਹਿੰਦਾ ਬਰਸੀਨ ਚ ਕੁਤਰ ਲਿਆ ਕਰੂੰ ਕਹਿੰਦਾ ਮੈਂ।
ਆ ਪਰਾਲੀ।
ਲੈ ਨਜ਼ਾਰਾ ਦੇ ਦਿੰਦੀ ਤਾਂ ਭਾਵੇਂ ਬਰਸੀਨ ਕੱਚੀ ਕੱਚੀ ਹੁੰਦੀ ਆ।
ਹਾਂ।
ਇਹ ਤੂੜੀ ਦੇ ਸਾਹ ਕੰਮ ਹੋ ਜਾਂਦੀ ਆ।
ਇਹ ਤਾਂ ਗੱਲ ਹੈਗੀ ਆ।
ਟਰੈਲੀ ਤੂੜੀ ਦੀ ਮਾਪ ਆ, ਕਿੰਨੇ ਦੀ ਹੋਊਗੀ, ਕਿੰਨੇ ਨੂੰ ਸੀ ਅੱਜ ਤੇ?
ਤੂੜੀ ਵਾਲੀ?
ਹਾਂ।
ਯਾਦ ਨਹੀਂ।
ਪਤਾ ਨਹੀਂ ਕਿੰਨੇ ਨੂੰ ਸੀ।
ਹੈ ਨਹੀਂ ਸੀਗੀ, ਹਾਂ।
ਫੇਰ ਇਹ ਭਾਈ ਦੇ ਨਾਲ ਹੈ ਮਿੱਠੀ ਆ, ਤੂੰ ਇਹ ਦੇਖ ਲੈ। ਚੌਲ ਇਹਦੀ ਖਾਂਦੇ।
ਸੱਪਾ ਪਾ ਲਾਂਗੇ।
ਮਿੱਠੀ।
ਇਹ ਪਾ ਲੂਗਾ।
ਜਾਂ ਜੇ ਬਰਸੀਨ ਬੀਜਾਂਗੇ, ਉਹ ਰੱਖ ਲਾਂਗੇ।
ਇਹ ਚ ਆਪਾਂ ਘਾਹ ਬੀਜਾਂਗੇ ਮੱਖਣ ਘਾਹ।
ਉਹ ਕਹਿੰਦਾ ਬਰਸੀਨ ਬੀਜਾਂਗੇ ਕਹਿੰਦੇ।
ਬਰਸੀਨ ਹੁੰਦੀ ਨਹੀਂ ਵਧੀਆ।
ਪਤਾ ਨਹੀਂ।
ਆ ਦੇਖਦੇ ਆ।
ਘਾਹ ਵੱਢਣਾ ਔਖਾ।
ਘਾਹ ਜੁੜਦਾ ਬੜਾ ਵਧੀਆ।
ਵੱਢਣਾ ਔਖਾ।
ਵੱਢਣਾ ਔਖਾ ਕੀ ਹੈ?
ਜਾਂ ਮੋਥਰਾ ਹੁੰਦਾ ਭੈਣ ਦਾ।
ਨਹੀਂ, ਨਹੀਂ ਵੱਢਣਾ।
ਡਿੱਗਦਾ ਵਾਲਾ।
ਹੈਂ?
ਇੱਥੇ ਤਾਂ ਤੁਹਾਡੇ ਜੜ੍ਹਾਂ ਵਾਲੀਆਂ ਲੈ ਜੂ।
ਘਾਹ ਵੱਢਣਾ ਸੌਖਾ ਬੜਾ।
ਜੰਮ ਜੂ ਇੱਥੇ ਤਾਂ। ਹੁਣ ਪਾਣੀ ਤਾਂ ਨਹੀਂ ਧਰਿਆ।
1509 ਜੀਰੀ।
ਬਾਜਰਾ ਇਹ ਲਾਉਣਾ ਆ ਜਾ, ਮੈਂ ਖੇਤ ਲਾਇਆ ਹੋਇਆ।
ਸਾਰਾ ਇਹ ਆਪਣਾ ਪੌਣਾ ਕਿੱਲਾ ਬਾਂਸ ਵਿੱਚ ਕੋਠੀ ਲਾ ਕੇ ਅੱਧਾ ਬਗਲ ਲਿਆ, ਅੱਧਾ ਸਬਜ਼ੀ ਵਾਸਤੇ ਰਹਿੰਦਾ ਆਪਣਾ। ਅੱਧਾ ਸਬਜ਼ੀ ਆ, ਆਲੂ, ਲਸਣ, ਗਾਜਰਾਂ, ਮੂਲੀਆਂ, ਨਾਲੇ ਅਚਾਰ ਪਾਇਆ ਨਾਲ ਮੱਕੀ ਦਾ। ਥੋੜ੍ਹਾ ਵਿਹਲਾ ਸੀ, ਬਾਂਸ 'ਚ ਚੌਲ ਲਾ ਤੇ। 1509 ਜੀਰੀ ਹੋਣੀ ਆ 2 ਕਨਾਲਾਂ, ਦੋ ਬਸ ਇੰਨੇ ਕੁ ਹੋਊਗਾ। ਨਾਲੇ ਬਾਂਸ ਸੰਭਰ ਗਿਆ ਵਧੀਆ ਆਪਣਾ। ਨਹੀਂ ਵਿਹਲੇ ਬਾਣ ਦਾ ਕੱਖ ਹੀ ਹਰੇ ਹੁੰਦੇ ਨੇ ਬਾਅਦ ਚ। ਬਾਣ ਦਾ ਪੋਲਾ ਹੀ ਪਿਆ, ਬਾਣ ਦਾ ਪੋਲਾ ਪਿਆ ਜੇ।
ਮੈਂ ਕਹਿੰਦਾ ਗੋਭੀ ਲਾ ਦੇ।